ਫਿਰੌਤੀ ਦੇ ਮਾਮਲੇ ਜਿਹੜੇ ਆ ਲਗਾਤਾਰ ਵੱਧਦੇ ਜਾ ਰਹੇ ਨੇ। ਬਾਹਰਲੇ ਨੰਬਰਾਂ ਤੋਂ ਕਾਲ ਕੀਤੀ ਜਾਂਦੀ ਹੈ ਔਰ ਲੱਖਾਂ ਦੇ ਹਿਸਾਬ ਨਾਲ ਜਿਹੜੀ ਆ ਫਿਰੌਤੀ ਮੰਗੀ ਜਾਂਦੀ ਹੈ। ਅਗਰ ਫਿਰੌਤੀ ਨਾ ਦਿੱਤੀ ਗਈ ਤਾਂ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀ ਜਾਂਦੀਆਂ ਨੇ। ਅਜਿਹਾ ਇੱਕ ਮਾਮਲਾ samrala ਤੋਂ ਸਾਹਮਣੇ ਆਇਆ। samrala ਦੇ ਵਿੱਚ ਇੱਕ ਪਰਿਵਾਰ ਨੂੰ ਕਾਲ ਆਉਂਦੀ ਆ। ਕਾਲ ਦੇ ਵਿੱਚ ਵਿਅਕਤੀ ਇੱਕੋ ਗੱਲ ਕਹਿੰਦਾ ਕਿ ਤੁਹਾਡਾ ਜਿਹੜਾ ਛੋਟਾ ਬੇਟਾ ਆ, ਅਸੀਂ ਗ੍ਰਿਫਤਾਰ ਕੀਤਾ ਆ, ਜੇ ਤੁਸੀਂ ਉਸ ਨੂੰ ਛਡਾਉਣਾ ਆ ਤਾਂ 50 ਹਜਾਰ ਰੁਪਏ ਜਿਹੜੇ ਸਾਨੂੰ ਦੇਣੇ ਪੈਣਗੇ। ਇਹ ਵਿਅਕਤੀ ਨਕਲੀ ਪੁਲਿਸ ਵਾਲਾ ਬਣ ਕੇ ਕਾਲ ਕਰਦਾ ਆ, ਉਸ ਨੂੰ ਕਹਿੰਦਾ ਕਿ ਮੈਂ ਥਾਣੇ ਦੇ ਵਿੱਚ ਬੋਲਦਾ ਆ, ਪੁਲਿਸ ਮੁਲਾਜ਼ਮ ਬੋਲਦਾ ਆ, ਤੁਹਾਡਾ ਬੇਟਾ ਅਸੀਂ ਗ੍ਰਿਫਤਾਰ ਕੀਤਾ ਆ ਤਾਂ 50 ਹਜਾਰ ਦੇ ਦਿਓ, ਉਸ ਨੂੰ ਛੱਡ ਦੇਵਾਂਗੇ। ਅਗਰ ਤੁਸੀਂ 50 ਹਜਾਰ ਨਹੀਂ ਦਿੱਤੇ ਤਾਂ ਉਸ ਤੇ ਕਈ ਜਿਹੜੇ ਆ ਕੇਸ ਕਰ ਦੇਵਾਂਗੇ। ਤਾਂ ਇਸੇ ਚੀਜ਼ ਨੂੰ ਲੈ ਕੇ ਜਦੋਂ ਪਰਿਵਾਰ ਡਰ ਜਾਂਦਾ ਹੈ ਤਾਂ ਪਰਿਵਾਰ ਡਰ ਦੇ ਮਾਰੇ ਜਿਹੜਾ ਜਦੋਂ ਘਰ ਪਹੁੰਚਦਾ, ਦੱਸਦੀ ਇੱਕ ਵਿਅਕਤੀ ਨੂੰ, ਜਿਸ ਵਿਅਕਤੀ ਨੂੰ ਕਾਲ ਹੁੰਦੀ ਆ, ਉਹ ਬਾਹਰ ਆਪਣੇ ਪਸ਼ੂਆਂ ਨੂੰ ਚਾਰਾ ਪਾਉਣ ਗਿਆ ਸੀਗਾ। ਤਾਂ ਜਦੋਂ ਚਾਰਾ ਪਾਉਣ ਤੋਂ ਬਾਅਦ ਕਾਲ ਹੁੰਦੀ ਹੈ ਤਾਂ ਉਹ ਆਪਣੇ ਘਰ ਜਾਂਦਾ ਹੈ, ਤਾਂ ਘਰ ਦੇ ਹਾਲਾਤ ਦੇਖਦਾ ਹੈ ਤਾਂ ਸਭ ਠੀਕ ਠਾਕ ਹੁੰਦਾ ਆ, ਛੋਟਾ ਬੇਟਾ ਵੀ ਘਰ ਹੁੰਦਾ ਆ। ਤਾਂ ਜਿਸ ਤੋਂ ਬਾਅਦ ਉਸ ਨੂੰ ਪਤਾ ਲੱਗਦਾ ਹੈ ਕਿ ਮੇਰੇ ਨਾਲ ਕੋਈ ਫਰੋਡ ਕਰ ਰਿਹਾ, ਜਿਸ ਤੋਂ ਬਾਅਦ ਇਸਨੇ ਪੁਲਿਸ ਥਾਣੇ ਜਾ ਕੇ ਜਿਹੜੀ ਆ ਸ਼ਿਕਾਇਤ ਕੀਤੀ ਹੈ, ਮੁਕੱਦਮਾ ਦਰਜ ਕੀਤਾ ਗਿਆ ਤਾਂ ਪੁਲਿਸ ਵੱਲੋਂ ਜਿਹੜੀ ਇਸ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਪੂਰਾ ਸਾਰਾ ਮਾਮਲਾ ਕੀ ਹੈ, ਇਹ ਕੌਣ ਵਿਅਕਤੀ ਸੀਗਾ, ਕਿਸ ਤਰੀਕੇ ਦੀ ਜਿਹੜੀ ਹੈ ਫਿਰੌਤੀ ਮੰਗੀ ਜਾ ਰਹੀ ਸੀਗੀ ਔਰ ਕਿੰਨੀ ਕਿੰਨੀ ਜਿਹੜੀ ਹੈ ਫਿਰੌਤੀ ਮੰਗੀ ਜਾ ਰਹੀ ਹੈ, ਤਾਂ ਫਿਰੌਤੀ ਨਾ ਦੇਣ ਤੇ ਕਿਸ ਤਰੀਕੇ ਦੀ ਜਿਹੜੀ ਧਮਕੀ ਦਿੱਤੀ ਜਾ ਰਹੀ ਨੇ, ਇਹਦੀ ਸਾਰੀ ਗੱਲਬਾਤ ਜਿਹੜੀ ਹੈ ਸਾਡੇ ਪੱਤਰਕਾਰ ਨੇ ਇਸ ਵਿਅਕਤੀ ਨਾਲ ਕੀਤੀ ਜਿਸ ਵਿਅਕਤੀ ਨਾਲ ਫਰਾਡ ਹੋਇਆ। ਆਓ ਸੁਣਦੇ ਹਾਂ ਉਸਦੇ ਜ਼ੁਬਾਨੀ ਕਿਸ ਤਰੀਕੇ ਦਾ ਉਸਨੇ ਜਿਹੜੀ ਹੈ ਕਾਲ ਆਈ ਸੀ ਤਾਂ ਫਿਰੌਤੀ ਮੰਗੀ ਜਾ ਰਹੀ ਸੀ।
Dainik Savera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਪ੍ਰਕਾਸ਼ ਮਿੰਟੂ। ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਜਿੱਥੇ ਸੋਸ਼ਲ ਮੀਡੀਆ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ, ਉੱਥੇ ਹੀ ਸੋਸ਼ਲ ਮੀਡੀਆ ਜਿਹੜਾ ਆ ਕਿਤੇ ਨਾ ਕਿਤੇ ਸਾਨੂੰ ਨੁਕਸਾਨ ਵੀ ਪਹੁੰਚਾਉਂਦਾ। ਅੱਜ ਦੇ ਯੁੱਗ ਵਿੱਚ, ਟੈਕਨੋਲੋਜੀ ਦੇ ਯੁੱਗ ਦੇ ਵਿੱਚ ਸੋਸ਼ਲ ਮੀਡੀਆ ਜਿੱਥੇ ਸਾਡਾ ਇੱਕ ਅਹਿਮ ਹਿੱਸਾ, ਇੱਕ ਅਹਿਮ ਪਾਰਟ ਬਣ ਚੁੱਕਿਆ, ਉੱਥੇ ਹੀ ਕਿਤੇ ਨਾ ਕਿਤੇ ਜਿਹੜੇ ਨੌਸਰਬਾਜ਼ ਨੇ ਸੋਸ਼ਲ ਮੀਡੀਆ ਤੇ ਨਵੀਆਂ-ਨਵੀਆਂ ਠੱਗੀਆਂ ਜਿਹੜੀਆਂ ਕਰਦੇ ਨੇ ਔਰ ਨਵੇਂ-ਨਵੇਂ ਤਰੀਕੇ ਲੱਭਦੇ ਨੇ ਭੋਲੇ ਭਾਲੇ ਲੋਕਾਂ ਨੂੰ ਠੱਗਣ ਲਈ। ਸੋ ਇਸੇ ਤਰ੍ਹਾਂ ਦਾ ਮਾਮਲਾ samrala ਦੇ ਇੱਕ ਵਿਅਕਤੀ ਨਾਲ ਹੋਇਆ। ਗੱਲਬਾਤ ਕਰ ਲੈਂਦੇ ਆ, ਠੱਗੀ ਦਾ ਸ਼ਿਕਾਰ ਹੋਏ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਅੰਕਲ, ਕੀ ਨਾਮ ਹੈਗਾ ਤੁਹਾਡਾ?
ਮੇਰਾ ਨਾਮ ਜੀ ਪਵਨ ਕੁਮਾਰ ਹੈ ਜੀ। ਮੈਂ ਸਮਰਾਲੇ ਦਾ ਮੈਂ ਰਹਿਣ ਵਾਲਾ ਜੀ। ਤੇ ਹੇਡੋਂ ਮੈਂ ਕੰਮ ਕਰ ਰਿਹਾ ਸੀਗਾ ਜੀ। ਮੈਂ ਹੇਡੋਂ ਤੋਂ ਜਦੋਂ ਇੱਥੋਂ 10:30 ਵਜੇ ਮੈਂ ਗਿਆ ਜੀ, ਸਮਰਾਲੇ ਵੜਦੇ ਸਾਰੇ ਮੈਨੂੰ ਸੂਏ ਤੇ ਕਾਲ ਆ ਗਈ ਹੈ ਜੀ 11:03 ਤੇ। ਤੇ ਪਹਿਲਾਂ ਮੇਰੀ ਬੇਟੀ ਦਾ ਨਾਂ, ਅਨੂ ਰਾਣੀ ਦਾ ਨਾਂ ਲਿਆ ਜੀ, ਫਿਰ ਮੇਰੇ ਸੰਨੀ ਕੁਮਾਰ ਦਾ ਨਾਂ ਲਿਆ ਛੋਟੇ ਬੇਟੇ ਦਾ, ਫਿਰ ਵੱਡੇ ਬੇਟੇ ਦਾ ਨਾਂ ਲਿਆ ਜੀ। ਤੇ ਉਸ ਤੋਂ ਬਾਅਦ ਜੀ ਚਾਰੇ ਬੇਟਿਆਂ ਦਾ ਨਾਂ ਲੈ ਕੇ ਉਹਨਾਂ ਨੇ ਮੈਨੂੰ ਕਿਹਾ ਵੀ ਸੰਨੀ ਕੁਮਾਰ ਤੁਹਾਡਾ ਬੇਟਾ ਕਿੱਥੇ ਪੜ੍ਹਦਾ? ਮੈਂ ਕਿਹਾ ਜੀ ਫਤਿਹਗੜ੍ਹ ਯੂਨੀਵਰਸਿਟੀ ਪੜ੍ਹਦਾ। ਤੇ ਸਵੇਰੇ 9 ਵਜੇ ਉਹ ਗਿਆ ਤੇ ਇੱਥੋਂ ਉਹ ਕਹਿੰਦੇ ਵੀ ਤੁਹਾਡਾ ਬੇਟਾ ਜਿਹੜਾ ਸੰਨੀ ਕੁਮਾਰ ਹੈ ਵੀ ਉਹ ਸਾਡੇ ਕਬਜ਼ੇ 'ਚ ਕੀਤਾ ਹੋਇਆ ਫਤਿਹਗੜ੍ਹ।
ਤੇ ਇਸ ਟਾਈਮ 'ਤੇ ਤੁਹਾਨੂੰ ਬੇਟੇ ਦੀ ਲੋੜ ਹੈ ਕਿ ਤੁਹਾਨੂੰ ਪੈਸੇ ਦੀ ਲੋੜ ਹੈ, ਯਾਨੀ ਮੈਨੂੰ ਧਮਕਾਉਣ ਲੱਗੇ। ਉਹਦੇ ਵਿੱਚ ਮੈਂ ਉਹਨਾਂ ਨੂੰ ਇਹ ਦੁਬਾਰਾ ਪੁੱਛਿਆ ਵੀ ਤੁਸੀਂ ਮੈਨੂੰ ਐਂ ਦੱਸੋ ਮੇਰੇ ਬੇਟੇ ਨੇ ਕੀ ਗਲਤੀ ਕੀਤੀ ਹੈ, ਤੇ ਮੈਂ ਉਹ ਗਲਤੀ ਬੇਟੇ ਨਾਲ ਮੇਰੀ ਗੱਲ ਕਰਾਓ, ਮੈਂ ਪੁੱਛ ਲੈਂਦਾ, ਤੇ ਜੋ ਸਜ਼ਾ ਹੋਊਗੀ ਮੈਨੂੰ ਬੇਟੇ ਨੂੰ ਮੇਰੇ ਨੂੰ ਦੇ ਦਿਓ, ਮੈਨੂੰ ਵੀ ਦੇ ਦਿਓ, ਮੈਂ ਤੁਹਾਡੇ ਕੋਲ ਆ ਰਿਹਾ। ਤੇ ਉਹਨਾਂ ਨੇ ਮੇਰੀ ਇਹ ਗੱਲ ਇੱਕ ਵੀ ਸੁਣੀ ਨਹੀਂ ਹੈਗੀ, ਮੈਨੂੰ ਧਮਕਾਉਣ ਲੱਗ ਗਏ, ਧਮਕੀਆਂ ਦੇਣ ਲੱਗ ਗਏ ਵੀ ਤੁਹਾਡਾ ਬੇਟਾ ਅਸੀਂ ਤੇ ਪਰਚੇ ਪਾ ਦੇਣੇ ਨੇ, ਪਰਚੇ ਪਾ ਕੇ ਅਸੀਂ ਉਹ ਬੇਟੇ ਨੂੰ ਤੁਹਾਡੇ ਨੂੰ ਗਾਹਾਂ ਭੇਜ ਦੇਣਾ, 1 ਘੰਟਾ ਤੁਹਾਨੂੰ ਟਾਈਮ ਦਿੰਦੇ ਹਾਂ, ਕਾਲ ਕੱਟਣੀ ਨਹੀਂ ਹੈਗੀ, ਤੇ ਨਹੀਂ 50,000 ਰੁਪਈਆ ਪਾਓ, ਤੁਹਾਡੇ ਬੇਟੇ ਨੂੰ ਅਸੀਂ ਛੱਡ ਦਾਂਗੇ। ਮੈਂ ਕਿਹਾ ਜੀ, ਮੈਂ ਮੋੜ ਕੇ ਉਹਨਾਂ ਨੂੰ ਗੱਲ ਇਹ ਕਹੀ ਵੀ ਮੇਰੇ ਬੇਟੇ ਨਾਲ ਪਹਿਲਾਂ ਗੱਲ ਕਰਾਓ ਤੇ ਜ਼ਰੂਰ ਪੈਸੇ ਵੀ ਦੇਵਾਂਗੇ ਜੇ ਕੋਈ ਗਲਤੀ ਕੀਤੀ ਹੋਊ। ਮੇਰੇ ਬੇਟੇ ਨਾਲ ਉਹਨਾਂ ਨੇ ਜਦ ਗੱਲ ਕਰਾਈ ਜੀ, ਮੇਰੇ ਬੇਟੇ ਦਾ ਮੂੰਹ ਬੰਨਿਆ ਹੋਇਆ ਸੀਗਾ। ਮੂੰਹ ਬੰਨਣ ਦੇ ਬਾਵਜੂਦ ਮੇਰੇ ਬੇਟੇ ਦੀ ਮੈਨੂੰ ਆਵਾਜ਼ ਜ਼ਰੂਰ ਆਈ ਹੈ, ਗੂੰ ਗੂੰ ਕਰਿਆ ਨਾ, ਯਾਨੀ ਗੱਲ ਕੋਈ ਨਹੀਂ ਮੇਰੀ 2 ਮਿੰਟ ਵਿੱਚ ਕਰਵਾਈ ਉਹਨਾਂ ਨੇ। ਉਸ ਤੋਂ ਬਾਅਦ ਫੇਰ ਉਹਨਾਂ ਨੇ ਪਰੇ ਕਰਤਾ ਜੀ। ਫੇਰ ਮੈਨੂੰ ਉਹਨਾਂ ਨੇ ਕਿਹਾ ਵੀ ਕਾਲ ਨਹੀਂ ਕੱਟਣੀ ਹੈਗੀ, ਜਿੰਨਾ ਚਿਰ ਸਾਡੀ ਕਾਲ ਚੱਲਦੀ ਹੈ ਤੈਂ ਕਿਸੇ ਨੂੰ ਦੱਸਣਾ ਨਹੀਂ ਹੈਗਾ, ਤੈਂ ਕਿਸੇ ਰਿਸ਼ਤੇਦਾਰ ਭੈਣ ਭਾਈ ਦੇ ਕੋਲ ਜਾ ਕੇ ਗੱਲ ਨਹੀਂ ਕਰਨੀ, ਇਕੱਲੇ ਰਹਿਣਾ, ਇੱਦਾਂ ਹੀ ਘਰ ਨੂੰ ਚਲੇ ਜਾ, ਘਰ ਜਾ ਕੇ ਸਾਡੇ ਨਾਲ ਪੈਸੇ ਦਾ ਇੰਤਜ਼ਾਮ ਕਰਕੇ ਸਾਡੇ ਆਹ ਨੰਬਰ ਤੁਹਾਨੂੰ ਲਿਖਾਵਾਂਗੇ, ਉਹ ਨੰਬਰ 'ਤੇ ਪੈਸੇ ਪਾ ਦੀ, ਤੇਰੇ ਲੜਕੇ ਨੂੰ ਅਸੀਂ ਛੱਡ ਦਾਂਗੇ। ਚਲੋ ਜੀ, ਮੈਂ ਘਰ ਗਿਆ, ਮੇਰਾ ਬੇਟਾ ਬੜਾ ਘਰੇ ਸੀਗਾ। ਘਰੇ ਜਾ ਕੇ ਅਸੀਂ ਪੈਸਿਆਂ ਦਾ ਦੇਖਿਆ, ਮੈਂ ਫਿਰ ਵੀ ਮਿੰਨਤ ਕਰੀ ਆ, ਫਿਰ ਮੈਂ ਗਰੀਬ ਆਦਮੀ ਹਾਂ ਜੀ, ਤੇ ਮੇਰੇ ਬੇਟੇ ਨੂੰ ਛੱਡ ਦਿਓ ਜੀ, ਮੇਰੇ ਬੇਟੇ ਨੇ ਕੋਈ ਗਲਤੀ ਨਹੀਂ ਕੀਤੀ ਹੈਗੀ। ਤੇ ਫਿਰ ਵੀ ਉਹਨਾਂ ਦੇ ਕਹਿਣ ਦੇ ਬਾਵਜੂਦ ਮੈਂ 10,000 ਰੁਪਈਆ ਉਹਨਾਂ ਨੂੰ ਆਪਣੇ ਅਕਾਊਂਟ 'ਚੋਂ ਮੈਂ ਬੇਟੇ ਨੂੰ ਕਿਹਾ ਪਾ ਦੇ। ਉਸ ਤੋਂ ਬਾਅਦ ਉਹਨਾਂ ਨੇ ਜੀ ਮੈਨੂੰ ਫੇਰ ਡਿਮਾਂਡ ਕੀਤੀ ਵੀ 40,000 ਰੁਪਈਆ ਤੇਰਾ ਰਹਿ ਗਿਆ, 50,000 ਰੁਪਈਏ ਦੇ ਵਿੱਚ ਤੇਰਾ ਛੁਟਕਾਰਾ ਹੋਊਗਾ, ਗਰੀਬ ਹੈ ਚਾਹੇ ਅਮੀਰ ਹੈ, ਕਿਤੋਂ ਪਾ। ਮੈਂ ਕਿਹਾ ਜੀ ਮੇਰੇ ਕੋਲ ਪੈਸਾ ਤਾਂ ਇੰਨਾ ਹੁਣ ਹੈ ਨਹੀਂਗਾ ਵੀ ਮੈਂ ਇਸ ਟਾਈਮ ਐਡੀ ਛੇਤੀ ਮੈਂ ਕਿੱਥੋਂ ਪੈਦਾ ਕਰੂੰਗਾ, ਤੁਸੀਂ ਮੇਰੀ ਬੇਟੇ ਨਾਲ ਗੱਲ ਕਰਾ ਦਿਓ, ਮੇਰਾ ਨੰਬਰ ਲੈ ਲਓ, ਵੀ ਪੈਸਾ ਮੈਂ ਜ਼ਰੂਰ ਤੁਹਾਨੂੰ ਦਊਂਗਾ, ਪਰ ਮੇਰੇ ਬੇਟੇ ਨੂੰ ਛੱਡੋ, ਮੇਰੇ ਬੇਟੇ ਨਾਲ ਇੱਦਾਂ ਦੀ ਹਰਕਤਾਂ ਨਾ ਤੁਸੀਂ ਕਰੋ, ਮੇਰਾ ਬੇਟਾ ਇਸ ਗੱਲਾਂ ਵਾਲਾ ਹੈ ਨਹੀਂਗਾ। ਉਸ ਤੋਂ ਬਾਅਦ ਜੀ ਮੇਰੇ ਦੂਏ ਵੱਡੇ ਬੇਟੇ ਨੇ 10,000 ਰੁਪਈਆ ਫੇਰ ਪਾ ਦਿੱਤਾ ਜੀ। ਫੇਰ ਸਾਡੇ ਕੋਲ 3-4 ਹਜ਼ਾਰ ਰੁਪਈਆ ਹੋਰ ਸੀਗਾ ਜੀ, ਅਸੀਂ 3,000 ਰੁਪਈਆ ਫੇਰ ਦੁਬਾਰਾ ਫੇਰ ਪਾਇਆ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਫਿਰ ਤੁਹਾਡਾ ਅਕਾਊਂਟ ਦੇ ਵਿੱਚ 25,000 ਰੁਪਈਆ ਤੁਹਾਡਾ ਬਕਾਇਆ ਰਹਿ ਗਿਆ, ਉਹ ਪਾ ਦੂੰਗੇ, ਬੇਟਾ ਛੱਡਾਂਗੇ, ਨਹੀਂ ਅਸੀਂ ਬੇਟਾ ਨਹੀਂ ਛੱਡਣਾ ਹੈਗਾ, ਭੱਜ ਲਓ, ਨੱਠ ਲਓ, ਕਿਤੇ ਕਰ ਲਓ, ਜਿੰਨਾ ਚਿਰ ਸਾਡੀ ਕਾਲ ਚੱਲਦੀ ਹੈ ਉਨਾ ਚਿਰ ਤੁਸੀਂ ਕਾਲ ਇਹ ਕੱਟਣੀ ਨਹੀਂ ਹੈਗੀ, ਜੇ ਕਾਲ ਕੱਟੂਗੇ ਤੁਹਾਡੇ ਬੇਟੇ ਨਾਲ ਅਸੀਂ ਗਲਤ ਹਰਕਤ ਕਰਾਂਗੇ।
ਟੋਟਲ ਕਿੰਨੇ ਪੈਸੇ ਪਾਏ ਤੁਸੀਂ?
ਟੋਟਲ ਅਸੀਂ 23,000 ਰੁਪਈਆ ਪਾਇਆ ਜੀ। ਹਾਂਜੀ।
ਔਰ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ ਇਹ?
ਇਹ 11:03 ਤੋਂ ਸ਼ੁਰੂਆਤ ਹੋਈ ਹੈ ਜੀ, 1.5 ਘੰਟਾ ਕਾਲ ਚੱਲੀ ਹੈ ਜੀ। ਹਾਂਜੀ, ਪੂਰੀ 1.5 ਘੰਟਾ ਚੱਲੀ ਹੈ ਜੀ ਕਾਲ।
ਤੁਹਾਡਾ ਬੇਟਾ ਵੈਸੇ ਉਸ ਸਮੇਂ ਹੈ ਕਿੱਥੇ ਸੀਗਾ?
ਫਤਿਹਗੜ੍ਹ ਜੀ, ਉਹ ਫਤਿਹਗੜ੍ਹ ਉਹਨਾਂ ਦੇ ਕੋਲ ਅਰੈਸਟ ਕੀਤਾ ਹੋਇਆ ਸੀਗਾ। ਬਾਕੀ ਹੁਣ ਜਿਸ ਤਰ੍ਹਾਂ ਉਹਨੇ ਦੱਸਿਆ ਜੀ, ਉਸ ਤੋਂ ਬਾਅਦ 1.5 ਘੰਟੇ ਬਾਅਦ ਜੀ ਮੈਂ ਲੜਕੀ ਮੇਰੀ ਕੁੜੀ ਦਾ ਫੋਨ ਆਇਆ, ਉਹ ਕਹਿੰਦੀ ਡੈਡੀ ਤੁਸੀਂ ਰੋਂਦੇ ਆ, ਕੀ ਗੱਲ ਹੋ ਗਈ? ਮੈਂ ਕਿਹਾ ਵੀ ਇੱਦਾਂ ਦਾ ਕਰਕੇ ਸਨੀ ਫੜਿਆ ਹੋਇਆ। ਚਲੋ ਉਸ ਤੋਂ ਬਾਅਦ ਉਹਨਾਂ ਦੀ ਇਹਨਾਂ ਦੀਆਂ ਗੱਲਾਂ ਬਾਤਾਂ, ਇਹ ਫੋਨ ਉੱਧਰੋਂ ਘੁਮਾਉਂਦੇ ਰਹੇ ਨੇ, ਜਾਣੀ ਜਿਹੜੇ ਸਹੁਰਾ ਸਾਹਿਬ ਸੀਗੇ ਜੀ ਲੜਕੀ ਦੇ, ਉਹਨੇ ਫੋਨ ਇਹਨੂੰ ਕੀਤਾ, ਇਹਨੇ ਜਦੇ ਫਿਰ ਜਵਾਬ ਦਿੱਤਾ ਵੀ ਮਾਸੜ ਜੀ ਮੈਂ ਤਾਂ ਕਾਲਜ ਦੇ ਵਿੱਚ ਹਾਂ। ਕਹਿੰਦਾ ਵੀ ਤੂੰ ਕਾਲਜ 'ਚ ਆ, ਵੀ ਘਰ ਦੇ ਵਿੱਚ ਕੋਈ ਗੱਲਬਾਤ ਜਾਂ ਤੇ ਨਾ ਇੱਥੇ? ਕਹਿੰਦਾ ਮਾਸੜ ਜੀ ਕੋਈ ਗੱਲਬਾਤ ਨਹੀਂ, ਵੀ ਘਰੇ ਕਹਿੰਦਾ ਵੀ ਇੱਦਾਂ ਦਾ ਕਰਕੇ ਤੁਹਾਡੇ ਗੱਲ ਹੋਈ ਹੋਈ ਹੈ, ਵੀ ਤੂੰ ਹੈ ਕਿੱਥੇ? ਕਹਿੰਦਾ ਮੈਂ ਕਾਲਜ ਆ ਮਾਸੜ। ਇੱਕ ਉਹਨੇ ਜਦੇ ਕਿਹਾ ਵੀ ਤੂੰ ਘਰ ਨੂੰ ਆ ਇਸੇ ਟਾਈਮ, ਘਰ ਦੇ ਵਿੱਚ ਤੇਰੇ ਡੈਡੀ ਦੀ ਹਾਲਤ ਬਹੁਤ ਖਰਾਬ ਆ। ਠੀਕ ਹੈ ਜੀ। ਤੇ ਉਹਦੇ ਬਾਵਜੂਦ ਹੋਣ ਦੇ ਕਾਰਨ ਤੇ ਉਹ ਸਾਰੇ ਮੇਰੇ ਕੋਲ ਆ ਗਏ ਨੇ ਜੀ। ਆਏ ਤੇ ਬਾਅਦ ਫਿਰ ਇਹਦਾ ਫੋਨ ਮੈਨੂੰ ਉਹਨਾਂ ਨੇ ਮੇਰੇ ਨਾਲ ਕਾਲ ਕਰਾਈ ਆ। ਉਸ ਤੋਂ ਬਾਅਦ ਮੈਂ ਤਾਂ ਜੀ ਜਾਣੀ ਬੇਹੋਸ਼ ਹੋ ਗਿਆ ਸੀ, ਮੈਨੂੰ ਫਿਰ ਨਹੀਂ ਮੈਨੂੰ ਪਤਾ।
ਨਹੀਂ, ਇਹ ਤੁਹਾਨੂੰ ਕੀ ਲੱਗਦਾ ਵੀ ਸੱਚੀ ਤੁਹਾਡਾ ਮੁੰਡਾ ਉਹਨਾਂ ਕੋਲ ਸੀਗਾ ਕਿ ਝੂਠ ਬੋਲ ਰਹੇ ਸੀ ਉਹ?
ਦੇਖੋ ਜੀ, ਹੁਣ ਮੈਂ ਇਹ ਕਹਿ ਨਹੀਂ ਸਕਦਾ, ਇਹ ਨਹੀਂ ਪਤਾ ਉਹਨਾਂ ਨੇ ਝੂਠ ਬੋਲਿਆ। ਜਾਣੀ ਬੇਟੇ ਦਾ 1.5 ਘੰਟੇ ਬਾਅਦ ਫੋਨ ਜ਼ਰੂਰ ਰਿਸ਼ਤੇਦਾਰਾਂ ਨੂੰ ਆ ਗਿਆ ਵੀ ਬੇਟਾ ਤੁਹਾਡਾ ਠੀਕ ਠਾਕ ਹੈ ਤੇ ਸਕੂਲ ਦੇ ਵਿੱਚ ਹੈ ਵੀ ਕੋਈ ਗੱਲਬਾਤ ਨਹੀਂ ਹੈਗੀ, ਘਬਰਾਉਣਾ ਨਹੀਂ ਹੈਗਾ। ਜਾਣੀ ਮੈਨੂੰ ਫਿਰ ਨਹੀਂ ਪਤਾ ਹੈਗਾ, ਮੈਂ ਤਾਂ ਬੇਹੋਸ਼ 1.5-2 ਘੰਟੇ ਪਿਆ ਰਿਹਾ ਜੀ।
ਇਹਦਾ ਮਤਲਬ ਇਹ ਆ ਵੀ ਉਹਨਾਂ ਨੇ ਝੂਠ ਬੋਲਿਆ ਤੁਹਾਨੂੰ ਫੋਨ ਤੇ, ਝੂਠ ਪੈਸੇ ਲੈਣ ਦੇ ਮਾਰੇ,
ਪੈਸੇ ਲੈਣ ਦੇ ਮਾਰੇ, ਪੈਸੇ ਲੈਣ ਦੇ ਮਾਰੇ ਉਹਨਾਂ ਨੇ ਝੂਠ ਬੋਲਿਆ ਜੀ। ਮੇਰੇ ਤੇ 50,000 ਦੀ ਡਿਮਾਂਡ ਕੀਤੀ ਹੈ ਜੀ ਉਹਨਾਂ ਨੇ, ਤੇ ਮੈਂ ਜਾਣੀ 23,000 ਰੁਪਇਆ ਪਾਇਆ। ਵੇਖੋ ਮੇਰੇ ਕੋਲ ਪੈਸਾ ਹੀ ਹੈ ਨਹੀਂ ਸੀਗਾ ਜੀ, ਮੈਂ ਪਾਉਂਦਾ ਵੀ ਕਿੱਥੋਂ। ਆਹ ਗੱਲ ਆ ਜੀ ਹੋਈ ਆ, ਬਾਕੀ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਜੀ ਕੀ ਹੋਇਆ ਕੀ ਨਹੀਂ।
ਇਸ ਸੰਬੰਧੀ ਤੁਸੀਂ ਕਿਤੇ ਕੰਪਲੇਂਟ ਕੀਤੀ ਆ?
ਨਹੀਂ, ਕੰਪਲੇਂਟ ਅਸੀਂ ਥਾਣੇ ਗਏ ਸੀਗੇ, ਉਹ ਕਹਿੰਦੇ ਸੀ ਵੀ ਤੁਸੀਂ ਖੰਨੇ ਜਾਓ, ਖੰਨੇ ਉੱਥੇ ਕੰਪਲੇਂਟ ਲਿਖਾ ਕੇ ਆਓ, ਜਿਹੜਾ ਵੀ ਨੰਬਰ ਤੁਹਾਡੇ ਤੇ ਆਇਆ ਉਹ ਨੰਬਰ ਉਹਨਾਂ ਨੂੰ ਦੱਸ ਕੇ ਆਓ ਤੇ ਬਾਕੀ ਜੋ ਕਾਰਵਾਈ ਹੋਊਗੀ ਉਹ ਕਰਾਂਗੇ।
ਆ ਜਦੋਂ ਉਹਨਾਂ ਦੀ ਕਾਲ ਆਉਂਦੀ ਆ, 1.5 ਘੰਟਾ ਤੁਹਾਡਾ ਮਤਲਬ ਨੰਬਰ ਚੱਲਦਾ, ਫੋਨ ਤੇ ਗੱਲਬਾਤ ਹੁੰਦੀ ਹੈ।
ਜਿੰਨਾ ਚਿਰ ਜੀ 1.5 ਘੰਟਾ ਉਹਨਾਂ ਨਾਲ ਮੇਰੀ ਕਾਲ ਚੱਲੀ ਹੈ ਜੀ, ਉਨਾ ਚਿਰ ਮੇਰੇ ਮੁੰਡੇ ਦਾ ਜਿਹੜਾ ਫੋਨ ਹੈ ਜੀ ਉਹ ਇਹਨਾਂ ਨੇ ਦੂਜੇ ਲੋਡ ਕੀਤਾ ਹੋਇਆ ਸੀਗਾ ਜੀ, ਬੰਦ ਕੀਤਾ ਹੋਇਆ ਸੀਗਾ ਜੀ।
ਬੰਦ ਸੀ, ਪਰ ਇਹ ਵੀ ਤਾਂ ਹੋ ਸਕਦਾ ਕਾਲਜ ਦੇ ਵਿੱਚ ਨੰਬਰ ਜਿਹੜੇ ਹੈਗੇ ਆ ਬੰਦ ਕਰ ਦਿੰਦੇ ਆ, ਸਟੂਡੈਂਟ ਨੂੰ ਅਲਾਓ ਨਹੀਂ ਹੈਗੇ।
ਨਹੀਂ ਜੀ ਨਹੀਂ, ਇੱਧਰ ਮੈਂ ਵੀ ਹੋਰ ਨੰਬਰ ਲਾਉਂਦਾ ਸੀਗਾ, ਇਹ ਫੋਨ ਜਿਹੜਾ ਮੇਰੇ ਵਾਲਾ ਸੀਗਾ ਮੈਂ ਸੁੱਚ ਬੰਦ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਵੀ ਮੈਂ ਕੱਟ ਕੇ ਰਿਸ਼ਤੇਦਾਰਾਂ ਨੂੰ ਫੋਨ ਲਾਵਾਂ, ਮੈਂ ਮੁੰਡੇ ਨੂੰ ਲਾਵਾਂ। ਮੇਰੇ ਫੋਨ ਤੋਂ ਕਾਲ ਵੀ ਕੱਟ ਨਹੀਂ ਸੀ ਹੁੰਦੀ, ਪਤਾ ਨਹੀਂ ਇਹਨੂੰ ਫੋਨ ਨੂੰ ਕੀ ਕਰਤਾ ਉਹਨਾਂ ਨੇ ਜੀ। ਸੁੱਚ
ਤੁਸੀਂ ਇਹ ਕਹਿ ਰਹੇ ਹੋ ਵੀ ਸਾਰਾ ਕੁਝ ਉਹਨਾਂ ਨੇ ਆਪਣੇ ਹਵਾਲੇ ਕਰ ਲਿਆ ਸੀ,
ਆਪ ਹਾਂਜੀ ਹਵਾਲੇ ਕਰ ਲਿਆ ਜੀ, ਸਾਡੇ ਫੋਨ ਦੋਨਾਂ ਦੀ ਡੈੱਡ ਕਰ ਲਏ ਉਹਨਾਂ ਨੇ ਇੱਕ ਲੇਖੇ ਦੇ, ਵੀ ਦੂਏ ਪਾਸੇ ਗੱਲੇ ਨਾ ਕਰਨ ਜੋਗੇ ਰਹਿਣ ਜੀ। ਆਹ ਗੱਲ ਹੈ ਜੀ।
ਤੇ ਬੇਟਾ ਕਿੰਨੇ ਸਮੇਂ ਬਾਅਦ ਤੁਹਾਡਾ ਕੰਟੈਕਟ ਹੁੰਦਾ ਬੇਟੇ ਨਾਲ?
ਬੇਟੇ ਨਾਲ ਸਵਾ ਘੰਟੇ ਬਾਅਦ ਕਨੈਕਟ ਹੋਇਆ ਜੀ ਸਾਡਾ, ਸਵਾ ਘੰਟੇ ਬਾਅਦ ਫਿਰ ਗੱਲਬਾਤ ਹੋਈ ਹੈ। ਉਸ ਤੋਂ ਬਾਅਦ ਫਿਰ ਮਾੜੀ ਜੀ ਮੈਨੂੰ ਸੁਰਤ ਜੀ ਆਈ ਵੀ ਮੇਰਾ ਬੇਟਾ ਠੀਕ ਠਾਕ। ਨਹੀਂ ਮੈਨੂੰ ਕੋਈ ਪਤਾ ਨਹੀਂ।
ਉਹਨਾਂ ਨੇ ਤੁਹਾਨੂੰ ਕਾਲ ਸਿੱਧੀ ਕਾਲ ਕੀਤੀ ਸੀ ਜਾਂ WhatsApp ਕਾਲ ਕੀਤੀ ਸੀ?
ਸਿੱਧੀ ਕਾਲ, WhatsApp ਕਾਲ ਆਈ ਹੈ ਜੀ ਮੈਨੂੰ, WhatsApp ਕਾਲ ਆਈ ਹੈ ਜੀ।
WhatsApp।
ਹਾਂਜੀ।
ਉਹਨਾਂ ਦੀ ਕੋਈ ਰਿਕਾਰਡਿੰਗ ਵਗੈਰਾ ਹੈਗੀ ਤੁਹਾਡੇ ਕੋਲ?
ਰਿਕਾਰਡਿੰਗ ਮੇਰੇ ਤੇ ਜੀ ਉਸ ਟਾਈਮ ਲਾਈ ਨਹੀਂ ਹੋਈ ਜੀ, ਮੈਂ ਤਾਂ ਤਾਂ ਡਰ ਗਿਆ, ਮੈਂ ਕਿਹਾ ਚਲੋ ਕਈ ਵਾਰੀ ਬੱਚੇ ਗਲਤੀ ਕਰ ਵੀ ਲੈਂਦੇ ਨੇ, ਮੈਂ ਪਹਿਲਾਂ ਗੱਲਬਾਤ ਕਰਕੇ ਫਿਰ ਦੁਬਾਰਾ ਦੇਖੂੰਗਾ। ਮੈਂ ਉਸ ਟਾਈਮ ਤਾਂ ਮੈਨੂੰ ਸੁੱਝਿਆ ਹੀ ਕੁਛ ਨਹੀਂ, ਜਦੋਂ ਉਹਨਾਂ ਨੇ ਕਹਿ ਦਿੱਤਾ ਫਿਰ ਤੁਹਾਡੇ ਉੱਪਰ ਪਰਚੇ ਪਾ ਦੇਣੇ ਆ ਬੇਟੇ ਤੇ।
ਐਦਾਂ ਦੀ ਕਦੇ ਪਹਿਲਾਂ ਵੀ ਤੁਹਾਡੇ ਨਾਲ ਗੱਲਬਾਤ ਹੋਈ ਆ ਤੁਹਾਨੂੰ ਲੱਗਦਾ?
ਨਹੀਂ ਕਦੇ ਨਹੀਂ ਹੋਈ, ਨਹੀਂ ਕਦੇ ਨਹੀਂ ਹੋਈ, ਆਪਾਂ ਝੂਠ ਨਹੀਂ ਬੋਲਣਾ ਹੈਗਾ ਜੀ। ਕਦੇ ਪਹਿਲਾਂ ਕਦੇ ਨਹੀਂ ਮੇਰੇ ਨਾਲ ਹਰਕਤ ਇੱਦਾਂ ਦੀ। ਨੰਬਰ ਜ਼ਰੂਰ ਆਉਂਦੇ ਰਹਿੰਦੇ ਨੇ ਸੀਗੇ, ਉਹ ਨੰਬਰ ਦੇ ਕੇ ਮੈਂ ਕੱਟ ਦਿੰਦਾ ਹੁੰਦਾ ਸੀਗਾ। ਇਹ ਜਿਹੜਾ ਅੱਜ ਜਿਹੜੀ ਨੰਬਰ ਆਇਆ, ਇਹ ਨੰਬਰ ਨਹੀਂ ਆਇਆ ਜੀ ਮੈਨੂੰ, ਇਹ ਨਾਂ ਆਇਆ ਲਿਖ ਕੇ ASI Gurpreet Singh, ਇੱਥੋਂ ਕਾਲ ਆਈ ਹੈ ਜੀ।
ਹੂੰ ਹੂੰ ਅੱਛਾ, ਅਕਸਰ ਅਸੀਂ ਦੇਖਦੇ ਹਾਂ ਸਮਰਾਲੇ ਪਹਿਲਾਂ ਵੀ ਇੱਕ ਦੋ ਵਾਰੀ ਹੋ ਚੁੱਕਿਆ ਵਾ, ਤੁਹਾਨੂੰ ਇਸ ਬਾਰੇ ਜਮਾਂ ਹੀ ਉਹ ਨਹੀਂ ਸੀਗਾ, ਨੌਲੇਜ ਹੈ ਨਹੀਂ ਸੀ ਇਸ ਬਾਰੇ ਵੀ ਇਸ ਤਰ੍ਹਾਂ ਦਾ ਕੁਝ ਹੋ ਸਕਦਾ?
ਹਾਂਜੀ ਹਾਂਜੀ। ਨਹੀਂ ਮੈਨੂੰ ਕੋਈ ਨਹੀਂ ਜੀ, ਨਹੀਂ ਨਹੀਂ ਜੀ, ਨਹੀਂ ਨਹੀਂ ਮੈਨੂੰ ਕੋਈ ਨੌਲੇਜ ਨਹੀਂ ਜੀ, ਮੈਨੂੰ ਕੋਈ ਨੌਲੇਜ ਨਹੀਂ ਵੀ ਸਾਡੇ ਨਾਲ ਵੀ ਇਹ ਹਰਕਤ ਹੋਊਗੀ ਜੀ। ਜੇ ਮੈਨੂੰ ਪਤਾ ਹੁੰਦਾ ਜੀ ਮੈਂ ਇਹ ਕਾਲ ਕਿਉਂ ਚੱਕਦਾ ਜੀ।
ਹੂੰ ਹੂੰ
ਬਾਕੀ ਜਿਵੇਂ ਹੁਣ ਨਾਂ ਇਹਨਾਂ ਦੇ ਵੀ ਨਾਂ ਆ ਜਾਂਦਾ ਕਈ ਵਾਰੀ, ਜੇ ਕਾਲ ਕਰਦੇ ਆ ਬੰਦੇ ਦੇ ਨਾਂ ਭਰੇ ਹੋਏ ਨੇ, ਨਾਂ ਆ ਜਾਂਦੇ ਨੇ, ਉਹ ਨਾਂ ਦੇ ਬਾਵਜੂਦ ਮੈਂ ਤਾਂ ਚੱਕ ਲਿਆ, ਮੈਂ ਕਈ ਵਾਰੀ ਬੇਟੇ ਨੇ ਗਲਤੀ ਨਾ ਕੀਤੀ ਹੋਵੇ ਤੇ ਚਲੋ ਆਪਾਂ ਕਾਹਨੂੰ ਵੱਧ ਘੱਟ ਬੋਲਣਾ ਹੈਗਾ, ਮੈਂ ਪੁੱਛ ਕੇ ਜੋ ਵੀ ਗੱਲਬਾਤ ਹੋਊ ਆਪਾਂ ਜਾ ਕੇ ਫਤਿਹਗੜ੍ਹ ਗੱਲ ਕਰ ਲਾਂਗੇ ਜੀ।
ਹੂੰ ਹੂੰ
ਉਹ ਜਦੋਂ ਮੈਨੂੰ ਧਮਕੀਆਂ ਦੇਣ ਲੱਗ ਗਏ ਜੀ, ਉਹਦੇ ਧਮਕੀਆਂ ਦੇਣ ਦੇ ਬਾਵਜੂਦ ਫਿਰ ਮੇਰਾ ਮਨ ਡਰ ਗਿਆ ਜੀ, ਫਿਰ ਬਸ ਮੇਰਾ ਬੇਟਾ ਇਹਨਾਂ ਨੇ ਜ਼ਿਆਦਾ ਕੀਤਾ ਹੋਇਆ, ਆਹ ਗੱਲ ਹੋਈ ਹੈ ਜੀ।
ਹੂੰ।
ਮਤਲਬ ਤੁਸੀਂ ਘਬਰਾਉਣ ਕਰਕੇ ਇਹ ਬੇਟੇ ਨੂੰ ਫੋਨ ਕਰਨ ਦਾ ਸੁੱਝਿਆ ਹੀ ਹੈ ਨਹੀਂ ਤੁਹਾਨੂੰ।
ਹਾਂ ਜੀ, ਫਿਰ ਟਾਈਮ ਹੀ ਨਹੀਂ ਜੀ, ਮੈਨੂੰ ਕਿਸੇ ਨੂੰ ਵੀ ਨਹੀਂ ਟਾਈਮ ਮਿਲਿਆ ਜੀ। ਮੈਂ ਕਿਹਨੂੰ ਫੋਨ ਕਰਾਂ, ਮੈਂ ਕੀ ਕਰਾਂ ਕੀ ਨਾ ਕਰਾਂ ਜੀ। ਮੈਂ
ਤੁਹਾਨੂੰ ਕਹਿ ਕੀ ਰਹੇ ਸੀ? ਤੁਸੀਂ ਕਹਿੰਦੇ ਹੋ 1.5 ਘੰਟਾ ਫੋਨ ਚੱਲਦਾ ਰਿਹਾ, ਕੀ ਕਹਿ ਰਹੇ ਸੀ?
ਉਹ ਕਹਿੰਦੇ ਕਾਲ ਨਹੀਂ ਕੱਟਣੀ ਹੈਗੀ, ਜੇ ਕਾਲ ਕੱਟੂਗੇ ਅਸੀਂ ਬੇਟਾ ਤੁਹਾਡਾ ਇਹੋ ਜਿਹੇ ਕਿੱਥੋਂ ਭੇਜਾਂਗੇ, ਤੁਸੀਂ ਸਾਰੀ ਉਮਰ ਤੁਹਾਡਾ ਬੇਟਾ ਜੇਲ੍ਹਾਂ ਵਿੱਚ ਰੁਲੂਗਾ।
ਬੱਚਿਆਂ ਦੇ ਨਾਮ ਵੀ ਪਤਾ ਸੀ ਉਹਨਾਂ ਨੂੰ ਤਾਂ?
ਹਾਂਜੀ, ਸਾਰੇ ਨਾਂ ਦੱਸਿਆ ਜੀ ਉਹਨਾਂ ਨੇ। ਪਹਿਲਾਂ ਮੇਰੀ ਲੜਕੀ ਦਾ ਨਾਂ ਪੁੱਛਿਆ ਉਹਨਾਂ ਨੇ, ਮੱਛੜ ਵਾਲੀ ਦਾ, ਜਿਹੜੀ ਮੱਛੜ ਵੇ। ਉਸ ਤੋਂ ਬਾਅਦ ਬੜੇ ਬੇਟੇ ਦਾ ਨਾਂ ਪੁੱਛਿਆ, ਉਸ ਤੋਂ ਬਾਅਦ ਇਹ ਛੋਟੇ ਦਾ ਪੁੱਛਿਆ ਸੰਨੀ ਕੁਮਾਰ, ਫਿਰ ਮੇਰੀ ਬੜੀ ਕੁੜੀ ਦਾ ਵੀ ਨਾਂ ਪੁੱਛ ਲਿਆ ਜੀ। ਨਾਲੇ ਉਹ 6-7 ਸਾਲ ਹੋ ਗਏ ਵਿਆਹੀ ਨੂੰ। ਫਿਰ ਮੇਰਾ ਨਾਂ ਵੀ ਉਹਨਾਂ ਨੂੰ, ਉਹਨਾਂ ਕੋਲ ਸਾਰਾ ਐਡ ਦੇਖਿਆ ਵੀ ਤੁਸੀਂ ਪਵਨ ਕੁਮਾਰ ਗੱਲ ਕਰ ਰਹੇ ਹੋ? ਮੈਂ ਕਿਹਾ, ਹਾਂਜੀ ਮੈਂ ਪਵਨ ਕੁਮਾਰ ਗੱਲ ਕਰ ਰਿਹਾ। ਤੁਸੀਂ ਕੀ ਲੱਗਦੇ ਹੋ ਸੰਨੀ ਕੁਮਾਰ ਦੇ? ਮੈਂ ਕਿਹਾ, ਮੈਂ ਉਹਨਾਂ ਦਾ ਡੈਡੀ ਬੋਲਦਾ।
ਫਿਰ ਉਸ ਤੋਂ ਬਾਅਦ ਨੰਬਰ ਤੁਸੀਂ ਉਹ ਬੰਦ ਕਰਤਾ, ਹੁਣ ਚੱਲ ਰਿਹਾ ਵਾ?
ਨਹੀਂ, ਨੰਬਰ ਉਹ ਬੰਦ ਹੈ ਜੀ ਹੁਣ ਉਹ।
ਜੇ ਜਿਹੜੇ ਨੰਬਰ ਤੋਂ ਫੋਨ ਆਇਆ ਸੀ ਉਹ ਨੰਬਰ ਚੱਲ ਰਿਹਾ ਹੁਣ? ਕੀਤਾ ਟਰਾਈ?
ਨਹੀਂ ਚੱਲ, ਪਹਿਲਾਂ ਲਾਇਆ ਸੀਗਾ, ਇਹ ਨਹੀਂ ਲਾਇਆ ਸੀਗਾ, ਪਹਿਲਾਂ ਲੱਗ ਗਿਆ ਸੀ, ਹੁਣ ਲੱਗ ਨਹੀਂ ਰਿਹਾ ਜੀ। ਲੱਗ ਗਿਆ, ਹੁਣ ਟੂੰ ਟੂੰ ਦੀ ਆਵਾਜ਼ ਆਈ ਜਾਂਦੀ ਹੈ।
ਤੁਸੀਂ ਜਿਹੜੇ ਪੈਸੇ ਪਾਏ ਆ ਉਹ ਕਿਵੇਂ ਪਾਏ ਨੇ?
ਉਹ ਮੁੰਡੇ ਨੇ ਫੋਨ 'ਚ ਸੀਗੇ ਜੀ ਇਹ, ਜਿਵੇਂ ਆਪਾਂ ਗੂਗਲ ਪੇ ਕਰ ਦਿੰਦੇ ਹਾਂ ਜੀ।
ਅਕਾਊਂਟ ਚੋਂ ਪਾਏ ਆ? ਗੂਗਲ ਪੇ ਪਾਏ?
ਹਾਂ ਜੀ, ਉਹ ਭੇਜ ਕੇ ਸਕੈਨਰ ਜੀ, ਸਕੈਨਰ।
ਹਾਂ, ਸਕੈਨਰ ਉਹਨਾਂ ਨੇ ਤੁਹਾਨੂੰ ਉਹ ਭੇਜੇ ਸੀ, ਸਕੈਨਰ ਭੇਜੇ ਸੀ?
ਹਾਂਜੀ ਹਾਂਜੀ, ਸਕੈਨਰ ਵੀ ਉਹਨਾਂ ਨੇ ਭੇਜਿਆ ਜੀ, ਉਹ ਇੱਕ ਨੰਬਰ ਵੀ ਲਿਖਾਇਆ ਵੀ ਆਹ ਨੰਬਰ ਦੇ ਉੱਤੇ ਤੁਸੀਂ ਇਹ ਸਕੈਨਰ ਲਓ, ਵੀ ਆਹ ਨੰਬਰ ਦੇ ਉੱਤੇ ਤੁਸੀਂ ਪੈਸੇ ਪਾ ਦਿਓ।
ਹਾਂਜੀ।
ਉਹ ਨੰਬਰ ਵੀ ਇਹ ਮੁੰਡੇ ਕੋਲ ਐਡ ਕੀਤਾ ਹੈ ਜੀ।
ਹੂੰ ਹੂੰ
ਮੈਂ ਕਾਪੀ ਤੇ ਜਦੇ ਲਿਖ ਲਿਆ ਸੀਗਾ ਜੀ ਨੰਬਰ ਉਹ। ਮੈਂ ਕਿਹਾ ਜੀ ਮੈਨੂੰ ਨੰਬਰ ਲਿਖਾ ਦਿਓ, ਮੈਂ ਪੈਸੇ ਪਾ ਦਿੰਦਾ, ਕੋਈ ਗੱਲ ਨਹੀਂ, ਮੇਰੇ ਬੇਟੇ ਨੂੰ ਛੱਡ ਦਿਓ। ਆਹ ਗੱਲ ਹੈ ਜੀ।
ਕੀ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਜੀ, ਦੇਖੋ ਜੀ ਮੈਂ ਤਾਂ ਗਰੀਬ ਆਦਮੀ ਹਾਂ, ਫਿਰ ਮੈਂ ਤਾਂ ਕਹਿੰਦਾ ਜੀ ਦੇਖੋ ਜੋ ਵੀ ਹੈਗਾ ਤੇ ਇਹ ਇਹਨਾਂ ਨੂੰ ਸਜ਼ਾ ਸਖਤ ਤੋਂ ਸਖਤ ਸਜ਼ਾ ਦਿਓ। ਤੇ ਬਾਕੀ ਗੱਲ ਹੈ ਦੇਖੋ ਮੈਂ ਤਾਂ ਗਰੀਬ ਆਦਮੀ ਪੱਟਿਆ ਗਿਆ ਜੀ, ਜਿਹੜਾ 20-25 ਹਜ਼ਾਰ ਰੁਪਈਆ ਮੇਰਾ ਘਰੋਂ ਗਿਆ। ਇੱਕ ਮੈਂ ਜਦੋਂ ਆਪਣੀ ਮੇਰੀ ਹਾਲਤ ਖਰਾਬ ਦੇਖੋ ਕਿੱਦਾਂ ਦੀ ਹੋ ਗਈ ਹੈ ਜੀ। ਮੇਰਾ ਕੰਮ ਆ ਡੰਗਰਾਂ ਦਾ ਹੀ ਹੈ ਜੀ ਮੇਰਾ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਹਾਂਜੀ, ਮੈਂ ਦੁੱਧ ਪਾਣੀ ਪਾ ਕੇ ਆਪਣਾ ਗੁਜ਼ਾਰਾ ਕਰੀਦਾ ਜੀ।